ਓ ਡਿੰਗ ਲੱਕ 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 ਲੱਕ, ਵੀਰ ਤੇਰੇ ਵਿਆਹ ਦਾ ਮੈਨੂੰ ਚਾਅ ਬੜਾ ਈ ਆ।
ਚੱਲ ਪਹਿਲਾਂ ਆਪਾਂ ਜਿਹੜੇ ਕਾਰਡ ਛਪਣੇ ਦਿੱਤੇ ਕੁੜੀ ਹੈਰੀਟੇਜ ਵਾਲਿਆਂ ਨੂੰ, ਉਹ ਲੈ ਆਈਏ।
ਚੱਲ ਆ ਵੀਰ।
ਮੈਮ, ਜਿਹੜੇ ਵਿਆਹ ਵਾਲੇ ਕਾਰਡ ਤੇ ਛੱਲੇ ਤੁਹਾਨੂੰ ਕਿਹਾ ਸੀ, ਉਹ ਬਣ ਗਏ ਆ?
ਹਾਂਜੀ, ਹਾਂਜੀ, ਆ ਲਓ ਜੀ, ਰੈਡੀ ਆ ਸਾਰੇ। ਆ ਤੁਹਾਡੇ 100 ਕਾਰਡ ਦੀ, ਜਿੱਦਾਂ ਤੁਸੀਂ ਕਿਹਾ ਸੀ ਡਿਜ਼ਾਈਨ ਚਾਹੀਦਾ, ਪ੍ਰੋਪਰ ਉੱਦਾਂ ਡਿਜ਼ਾਈਨਿੰਗ ਹੋਈ ਆ। ਤੇ ਆ ਤੁਹਾਡੇ ਕਲੋਜ਼ ਰਿਲੇਟਿਵਸ ਲਈ ਆ ਛੱਲੇ ਵੀ ਤਿਆਰ ਕੀਤੇ ਆ।
ਕਿੰਨਾ ਚਾਅ ਤੈਨੂੰ ਮੇਰੇ ਵਿਆਹ ਦਾ ਹੈ?
ਵੀਰੇ, ਆ ਕਾਰਡਾਂ ਦੇ ਨਾਲ ਤੂੰ ਛੱਲੇ ਕਾਹਤੋਂ ਬਣਵਾਏ ਆ?
ਇਹ ਵੀਰ 100 ਕਾਰਡ ਆ, ਜਿਹਦੇ ਵਿੱਚ 60 ਕਾਰਡ ਦੇਣੇ ਮੈਂ ਆਪਣੀ ਵਹੁਟੀ ਵਾਲੀ ਸਾਈਡ ਤੇ, ਜਿਹਦੇ ਵਿੱਚ ਉਹਨੇ ਆਪਣੀ ਸਹੇਲੀ ਸਹੂਲੀ ਨੂੰ ਸੱਦਣਾ ਵਾ ਤੇ ਖਾਸ ਖਾਸ ਫਰੈਂਡਾਂ ਨੂੰ ਆਪਣੇ ਨੂੰ ਛੱਲੇ ਵੀ ਦੇ ਦੂਗੀ, ਤੇ ਜਿਹੜੇ 40 ਕਾਰਡ ਰਹਿਣਗੇ ਉਹ ਮੰਮੀ ਡੈਡੀ ਨੂੰ ਦੇ ਦੂੰਗਾ, ਆਪਣੇ ਰਿਸ਼ਤੇਦਾਰਾਂ ਵਿੱਚ ਵੰਡ ਵੁੰਡ ਦੇਣਗੇ।
ਤੇ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਾਰਡ ਦੇਣੇ ਆ।
ਉਹ ਕਾਰਡ ਕੂਡ ਛੱਡ, ਤੂੰ ਉਹਨਾਂ ਨੂੰ ਮੂੰਹ ਨਾਲ ਕਹਿ ਦੀਂ ਯਾਰ।
ਵੀਰੇ ਜੀ, ਮੈਂ ਉਹਨਾਂ ਨੂੰ ਮੂੰਹ ਨਾਲ ਕਹਿ ਤਾ ਨਾ, ਉਹਨਾਂ ਨੇ ਮੈਨੂੰ ਨਹੀਂ ਮੂੰਹ ਲਾਉਣਾ। ਮੈਂ ਸਾਰੀ ਉਮਰ ਉਹਨਾਂ ਦੇ ਵਿਆਹਾਂ 'ਚ ਵਰਤਿਆ ਤੇ ਅੱਜ ਮੈਂ ਉਹਨਾਂ ਨੂੰ ਮੂੰਹ ਨਾਲ ਕਹਿ ਦਾਂ? ਉਹ ਭਰਜਾਈ ਦੇ ਥੱਲੇ ਲੱਗ ਗਿਆ। ਓਏ, ਤੇਰਾ ਵਿਆਹ ਵੀ ਨਹੀਂ ਹੋਇਆ ਓਏ। ਉਹ ਭਰਾ ਦੀ ਇੱਜ਼ਤ ਨਾ ਰੱਖੀ ਓ ਤੂੰ, ਉਹ ਭਰਾ ਦੀ ਇੱਜ਼ਤ ਨਾ ਰੱਖੀ।
ਉਹ ਭਰਾਵਾ, ਉਹਨਾਂ ਨੇ ਤੇ ਮੈਨੂੰ ਸਗਨ ਪਾਉਣਾ ਤੇ ਤੂੰ ਕੀ ਮੈਨੂੰ ਪਾਉਣਾ ਵਾ?
ਜਿੱਦਾਂ ਤੂੰ ਛੋਟੇ ਭਰਾ ਨੂੰ ਤੰਗ ਡਿਆ ਨਾ ਕਰਨ, ਮੈਂ ਤੇਰੇ ਵਿਆਹ ਤੇ ਚਾਰ ਪੈਗ ਲਾ ਕੇ ਤੇ ਕਲੇਸ਼ ਪਾਉਣਾ ਈ।
ਹੋਰ ਤੂੰ ਕਰ ਵੀ ਕੀ ਸਕਦਾ ਵਾ? ਮੈਂ ਸੋਚਿਆ ਆਪਣੀ ਛੋਟੀ ਸਾਲੀ ਦਾ ਰਿਸ਼ਤਾ ਤੇਰੇ ਨਾਲ ਕਰਾਊਂਗਾ, ਪਰ ਮੈਨੂੰ ਨਹੀਂ ਲੱਗਦਾ ਤੂੰ ਕਰਵਾਏਂਗਾ। ਤੂੰ ਤੇ ਮੇਰੇ ਬਾਰੇ ਤੇ ਮੇਰੀ ਵਹੁਟੀ ਬਾਰੇ ਬੜਾ ਮਾੜਾ ਸੋਚਦਾ ਯਾਰ।
ਨਹੀਂ ਨਹੀਂ, ਆਪਾਂ ਭਰਜਾਈ ਬਾਰੇ ਹੁਣ ਸੋਚਾਂਗੇ ਤੇ ਵਿਚਾਰੀ ਸਾਡਾ ਸੋਚੂਗੀ। ਭਰਜਾਈ ਤੇ ਰੱਬ ਸਮਾਨ ਹੁੰਦੀ ਆ। ਭਰਜਾਈ ਨੂੰ ਕਹਿ ਦੇ, ਪੂਰੇ ਧੂਮ ਧਾਮ ਨਾਲ ਤੈਨੂੰ ਵਿਆਹ ਕੇ ਲੈ ਕੇ ਜਾਵਾਂਗੇ। 60 ਕਾਰਡ ਕੀ, ਮੈਂ ਤਾਂ ਨਾ ਮੰਮੀ ਡੈਡੀ ਦੇ ਰਿਸ਼ਤੇਦਾਰ ਬਾਅਦ ਚ ਸੱਦ ਲਾਂਗੇ, 100 ਤੋਂ 100 ਹੀ ਭਾਬੀ ਵਾਲੀ ਸਾਈਡ ਤੇ ਵੰਡ ਦਈਏ। ਛੋਟੀ ਸਾਲੀ ਵਾਹਵਾ ਸੋਹਣੀ ਆ।